ਰੱਖਦਾ ਸਦਾ ਖਿਆਲ ਆਪਣੇ ਬੰਦਿਆਂ ਦਾ, ਬੰਦਿਆਂ ਦਾ ਰੱਬ ਰੱਖਦਾ ਸਦਾ ਖਿਆਲ ਆਪਣੇ ਬੰਦਿਆਂ ਦਾ। ਸਾਰਾ ਕੁਝ ਉਹ ਦਿੰਦਾ ਏ, ਸਾਰਾ ਕੁਝ ਉਹ ਦਿੰਦਾ ਏ, ਜੇ ਮੰਗੀਏ ਨੇ ਚਾਅ ਨਾਲ, ਮੰਗੀਏ ਨੇ ਚਾਅ ਨਾਲ ਆਪਣੇ ਬੰਦਿਆਂ ਦਾ।
ਬੰਦਿਆਂ ਦਾ ਰੱਬ ਰੱਖਦਾ ਸਦਾ ਖਿਆਲ ਆਪਣੇ ਬੰਦਿਆਂ ਦਾ।
ਬੰਦਿਆਂ ਦਾ ਰੱਬ ਰੱਖਦਾ ਸਦਾ ਖਿਆਲ ਆਪਣੇ ਬੰਦਿਆਂ ਦਾ।
ਖੁਸ਼ਖਬਰੀ ਦੇ ਇਸ ਨਵੇਂ ਭਾਗ ਦੇ ਵਿੱਚ ਮੈਂ ਤੁਹਾਡਾ ਬਹੁਤ ਸਵਾਗਤ ਕਰਦਾ ਹਾਂ। ਮੇਰੇ ਪਿਆਰੇ ਭਾਈ ਭੈਣੋ, ਪਵਿੱਤਰ ਬਾਈਬਲ ਵਿੱਚ ਮੱਤੀ ਦੀ ਅੰਜੀਲ 6 ਅਧਿਆਏ ਉਸ ਦੀ 9 ਆਇਤ ਵਿੱਚ ਇਸ ਤਰ੍ਹਾਂ ਲਿਖਿਆ ਹੈ, ਸੋ ਤੁਸੀਂ ਇਸ ਬਿਧ ਨਾਲ ਪ੍ਰਾਰਥਨਾ ਕਰੋ, ਹੇ ਸਾਡੇ ਪਿਤਾ ਜਿਹੜਾ ਸੁਰਗ ਵਿੱਚ ਹੈ, ਤੇਰਾ ਨਾਮ ਪਾਕ ਮੰਨਿਆ ਜਾਵੇ। ਇੱਕ ਦਿਨ ਪ੍ਰਭੂ ਯੀਸ਼ੂ ਮਸੀਹ ਜੀ ਨੇ ਆਪਣੇ ਚੇਲਿਆਂ ਨੂੰ ਇੱਕ ਦ੍ਰਿਸ਼ਟਾਂਤ ਦੱਸਿਆ ਕਿ ਦੋ ਮਨੁੱਖ ਪ੍ਰਾਰਥਨਾ ਕਰਨ ਦੇ ਲਈ ਮੰਦਰ ਦੇ ਵਿੱਚ ਗਏ। ਇੱਕ ਫਰੀਸੀ ਸੀ ਅਤੇ ਦੂਸਰਾ ਚੁੰਗੀ ਲੈਣ ਵਾਲਾ ਸੀ। ਫਰੀਸੀ ਖੜਾ ਹੋ ਕੇ ਆਪਣੇ ਮਨ ਦੇ ਵਿੱਚ ਇਉਂ ਪ੍ਰਾਰਥਨਾ ਕਰਨ ਲੱਗਾ, ਹੇ ਪਰਮੇਸ਼ਰ, ਮੈਂ ਤੇਰਾ ਧੰਨਵਾਦ ਕਰਦਾ ਹਾਂ ਕਿ ਮੈਂ ਦੂਸਰੇ ਮਨੁੱਖਾਂ ਦੇ ਵਾਂਗ ਹਨੇਰ ਕਰਨ ਵਾਲਾ, ਕੁਨਿਆਈ ਅਤੇ ਵਿਭਚਾਰੀ ਨਹੀਂ ਹਾਂ ਅਤੇ ਨਾ ਇਸ ਚੁੰਗੀ ਲੈਣ ਵਾਲੇ ਦੇ ਵਰਗਾ ਹਾਂ। ਮੈਂ ਹਫ਼ਤੇ ਦੇ ਵਿੱਚ 2 ਵਾਰ ਵਰਤ ਰੱਖਦਾ ਹਾਂ ਅਤੇ ਮੈਂ ਆਪਣੀ ਸਾਰੀ ਕਮਾਈ ਦਾ ਦਸਵੰਧ ਵੀ ਦਿੰਦਾ ਹਾਂ। ਇਹ ਤਾਂ ਇੱਕ ਘਮੰਡੀ ਪਾਪੀ ਅਤੇ ਆਪਣੇ ਆਪ ਨੂੰ ਧਰਮੀ ਠਹਿਰਾਉਣ ਵਾਲੇ ਇੱਕ ਮਨੁੱਖ ਦੀ ਪ੍ਰਾਰਥਨਾ ਹੈ, ਜਿਹੜੀ ਕਿ ਸਵਰਗ ਦੇ ਵਿੱਚ ਨਹੀਂ ਪਹੁੰਚ ਸਕੀ। ਔਰ ਅੱਗੇ ਪ੍ਰਭੂ ਯੀਸ਼ੂ ਮਸੀਹ ਜੀ ਕਹਿੰਦੇ ਹਨ ਕਿ ਦੂਸਰਾ ਚੁੰਗੀ ਲੈਣ ਵਾਲਾ, ਜਿਸ ਨੇ ਦੂਰ ਖੜ੍ਹੇ ਹੋ ਕੇ ਸਵਰਗ ਦੀ ਵੱਲ ਨੂੰ ਆਪਣੀਆਂ ਅੱਖਾਂ ਨੂੰ ਵੀ ਉਠਾਉਣਾ ਚੰਗਾ ਨਾ ਜਾਣਿਆ, ਸਗੋਂ ਉਸਨੇ ਆਪਣੀ ਛਾਤੀ ਨੂੰ ਪਿੱਟਦਿਆਂ ਹੋਇਆਂ ਕਿਹਾ ਕਿ ਹੇ ਪਰਮੇਸ਼ਰ, ਮੇਰੇ ਪਾਪੀ ਉੱਤੇ ਦਇਆ ਕਰ। ਇਹ ਵੀ ਇੱਕ ਪਾਪੀ ਦੀ ਪ੍ਰਾਰਥਨਾ ਹੈ, ਪਰੰਤੂ ਉਹ ਇੱਕ ਨਮਰ ਵਿਅਕਤੀ ਸੀ। ਉਸਨੇ ਆਪਣੇ ਪਾਪਾਂ ਦੇ ਲਈ ਪਰਮੇਸ਼ਰ ਦੇ ਸਾਹਮਣੇ ਇੱਕ ਟੁੱਟੇ ਹੋਏ ਦਿਲ ਦੇ ਨਾਲ ਗਿੜਗਿੜਾਉਂਦੇ ਹੋਏ ਪ੍ਰਾਰਥਨਾ ਕੀਤੀ ਔਰ ਇਹ ਪ੍ਰਾਰਥਨਾ ਜਿਹੜੀ ਸਵਰਗ ਦੇ ਵਿੱਚ ਪਹੁੰਚੀ ਹੈ। ਪਰਮੇਸ਼ਰ ਨੇ ਉਸ ਦਾ ਉੱਤਰ ਧਰਤੀ ਦੇ ਉੱਤੇ ਭੇਜਿਆ ਹੈ, ਕਿਉਂਕਿ ਇਹ ਮਨੁੱਖ ਧਰਮੀ ਠਹਿਰਾਇਆ ਗਿਆ ਅਤੇ ਆਪਣੇ ਘਰ ਨੂੰ ਚਲਾ ਗਿਆ। ਮਨੁੱਖਾਂ ਨੂੰ ਉਹਨਾਂ ਦੇ ਪਾਪਾਂ ਦੀ ਸਜ਼ਾ ਤੋਂ ਬਚਾਉਣ ਦੇ ਲਈ ਹੀ, ਪਰਮੇਸ਼ਰ ਦੇ ਸਾਹਮਣੇ ਮਨੁੱਖਾਂ ਨੂੰ ਧਰਮੀ ਬਣਾਉਣ ਲਈ ਪ੍ਰਭੂ ਯੀਸ਼ੂ ਮਸੀਹ ਜੀ ਨੇ ਉਹਨਾਂ ਦੇ ਪਾਪਾਂ ਦੀ ਸਜ਼ਾ ਨੂੰ ਉਸ ਕਲਵਰੀ ਦੀ ਸਲੀਬ ਉੱਤੇ ਆਪਣੇ ਉੱਪਰ ਸਹਿ ਲਿਆ, ਤਾਂ ਕਿ ਜੋ ਕੋਈ ਉਹਨਾਂ ਦੇ ਉੱਤੇ ਵਿਸ਼ਵਾਸ ਕਰੇ ਉਹ ਆਪਣੇ ਜੀਵਨ ਦੇ ਵਿੱਚ ਮੁਕਤੀ ਪ੍ਰਾਪਤ ਕਰ ਸਕੇ ਅਤੇ ਉਸ ਦੀ ਪ੍ਰਾਰਥਨਾ ਸਵਰਗ ਦੇ ਵਿੱਚ ਸੁਣੀ ਜਾ ਸਕੇ। ਪਿਆਰੋ, ਇਸ ਤਰ੍ਹਾਂ ਤੁਹਾਡੇ ਜੀਵਨ ਦੇ ਵਿੱਚ ਵੀ ਹੋ ਸਕੇ, ਇਹ ਮੇਰੀ ਪਰਮੇਸ਼ਰ ਦੇ ਅੱਗੇ ਪ੍ਰਾਰਥਨਾ ਹੈ। ਧੰਨਵਾਦ।